ਹਫ਼ਤਾ ਮੰਗਰ ਬਜਾਏ।
ਅ ਸਤਿ ਸ਼੍ਰੀ ਅਕਾਲ ਦੋਸਤੋ। ਅ, ਅੱਜ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਕਿਸਾਨਾਂ ਨੇ ਅ, ਕੂਚ ਕੀਤਾ ਸੀਗਾ ਸ਼ੰਭੂ ਬਾਰਡਰ ਵੱਲ ਹਰਿਆਣਾ ਦੇ ਲਈ। ਔਰ ਅ, ਕੀ ਹੋਇਆ ਤੁਹਾਨੂੰ ਪਤਾ ਹੈ ਕਿ ਜ਼ਾਲਮ ਸਰਕਾਰ ਨੇ, ਜਿਵੇਂ ਕਿ ਅੱਜ ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਪੰਜਾਬ ਨੂੰ ਦੇਸ਼ ਦੇ ਨਕਸ਼ੇ ਤੋਂ ਵੱਖ ਵੇਖਿਆ ਜਾਂਦਾ ਹੈ ਜਦੋਂ ਦੀ ਇਹ ਬੀਜੇਪੀ ਸਰਕਾਰ ਆਈ ਹੈ। ਔਰ ਪਹਿਲਾਂ ਵੀ ਸੱਤ ਸੌ ਕਿਸਾਨਾਂ ਦੀਆਂ ਸ਼ਹੀਦੀਆਂ ਹੋਈਆਂ ਤੇ ਫੇਰ ਜਿਹੜੇ ਇਹ ਕਾਲੇ ਕਾਨੂੰਨ ਬਣਾਏ ਸੀ ਉਹ ਸਸਪੈਂਡ ਹੋਏ। ਅੱਜ ਫੇਰ ਬਹੁਤ ਹੀ ਅਤਿਆਚਾਰ, ਬਹੁਤ ਹੀ ਤਸ਼ੱਦਦ, ਬਹੁਤ ਸਾਰਾ ਲੋਕਾਂ ਨੂੰ ਜ਼ਖਮੀ ਕਰ ਦਿੱਤਾ ਗਿਆ ਤੇ ਕਾਫੀ ਗੰਭੀਰ ਲੋਕ ਜ਼ਖਮੀ ਹੋ ਗਏ, ਬਹੁਤ ਸੱਟਾਂ ਮਾਰੀਆਂ ਕਿਸਾਨ ਵੀਰਾਂ ਦੇ। ਸੋ ਹੁਣ ਮੈਨੂੰ ਪਤਾ ਲੱਗਿਆ ਸੀ ਕਾਫੀ ਸਾਰੇ ਲੋਕ ਰਾਜਪੁਰਾ ਔਰ ਕੁਝ ਚੰਡੀਗੜ੍ਹ ਐਡਮਿਟ ਹੈਗੇ ਨੇ ਤੇ ਹੁਣ ਮੈਂ ਰਾਜਪੁਰੇ ਜਾ ਰਿਹਾ ਹਾਂ ਹਸਪੀਟਲ 'ਚ ਤੇ ਮੈਨੂੰ ਲੱਗਦਾ ਕਿ ਥੋੜੇ ਚਿਰ 'ਚ ਮੈਂ ਪਹੁੰਚ ਜਾਵਾਂਗਾ ਉਹਨਾਂ ਕਿਸਾਨ ਭਰਾਵਾਂ ਦਾ ਮਦਦ ਦੇ ਲਈ, ਉਹਨਾਂ ਨਾਲ ਗੱਲਬਾਤ ਕਰਨ ਦੇ ਲਈ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਆਪਾਂ ਸਾਰੇ ਰਲ ਮਿਲ ਕੇ ਕਿਸਾਨ ਭਰਾਵਾਂ ਦੀ ਸਾਰਿਆਂ ਨੇ ਮਦਦ ਕਰੀਏ ਔਰ ਕੋਈ ਵੀ ਸਾਥੀ ਪਿੱਛੇ ਨਾ ਰਵੇ। ਉਹ ਇਸ ਕਰਕੇ ਅਸੀਂ ਅੰਦੋਲਨ 'ਚ ਉੱਥੇ ਮੂਹਰੇ ਨਹੀਂ ਜਾ ਸਕਦੇ ਕਿਉਂਕਿ ਇਹ ਕਿਸਾਨ ਅ, ਭਰਾਵਾਂ ਨੇ, ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹ ਦੂਰ ਰਹਿਣ, ਪਰ ਅਸੀਂ ਦੂਰ ਰਹਿ ਕੇ ਵੀ ਕਈ ਕੰਮ ਕਰ ਸਕਦੇ ਹਾਂ। ਕਿਸਾਨ ਭਰਾਵਾਂ ਦੀ ਉਹਨਾਂ ਦੀ ਰਾਖੀ ਕਰ ਸਕਦੇ ਹਾਂ, ਉਹਨਾਂ ਦੀ ਲੜਾਈ ਲੜ ਸਕਦੇ ਹਾਂ, ਉਹਨਾਂ ਦਾ ਹ- ਹਸਪਤਾਲਾਂ 'ਚ ਇਲਾਜ ਕਰਾ ਸਕਦੇ ਹਾਂ। ਸੋ ਮੇਰੀ ਬੇਨਤੀ ਹੈ ਸਭ ਨੂੰ ਵੀ ਜਿਹੜਾ ਕਿ ਪੰਜਾਬ ਨੂੰ ਪਿਆਰ ਕਰਦਾ ਹੈ, ਪੰਜਾਬ ਨਾਲ ਜਿਹਦਾ ਤਾਲੁਕਾਤ ਹੈ ਔਰ ਕਿਸਾਨ ਭਰਾਵਾਂ ਨੂੰ ਪਿਆਰ ਕਰਦਾ ਹੈ, ਸਾਰੇ ਜਾਣੇ ਆਪਾਂ ਆਪਦੇ ਫਰਜ਼ਾਂ ਦੀ ਪੂਰਤੀ ਕਰਦੇ ਹੋਏ ਸਾਰੇ ਜਾਣੇ ਆਪਾਂ ਆਪਦਾ ਫਰਜ਼ ਨਿਭਾਈਏ ਔਰ ਤਕੜੇ ਹੋ ਕੇ ਆਪਾਂ ਕਿਸਾਨ ਭਰਾਵਾਂ ਦਾ ਸਾਥ ਦਈਏ। ਜਿੱਥੇ ਜੋ ਵੀ ਵਿਅਕਤੀ ਜਿੰਨੀ ਮਦਦ ਵੀ ਕਰ ਸਕਦਾ ਹੈ, ਜਿਵੇਂ ਵੀ ਕਰ ਸਕਦਾ ਹੈ, ਕੋਈ ਆਰਥਿਕ ਕਰ ਸਕਦਾ ਹੈ, ਕੋਈ ਖਾਣੇ ਨਾਲ ਕਰ ਸਕਦਾ ਹੈ, ਕੋਈ ਹਸਪਤਾਲ 'ਚ ਇਲਾਜ ਕਰਾ ਸਕਦਾ ਹੈ, ਕੋਈ ਵਕੀਲ ਕਰਾ ਸਕਦਾ ਹੈ। ਸੋ ਜਿਵੇਂ ਵੀ ਅਸੀਂ ਮਦਦ ਕਰ ਸਕਦੇ ਹਾਂ ਉਵੇਂ ਅਸੀਂ ਵੱਧ ਤੋਂ ਵੱਧ ਕਿਸਾਨ ਵੀਰਾਂ ਦੀ ਮਦਦ ਕਰੀਏ। ਪਰ ਇਹ ਬਹੁਤ ਸਰਾਸਰ ਧੱਕਾ ਹੈ, ਇਹ ਕੇਂਦਰ ਸਰਕਾਰ ਦੀ ਬਹੁਤ ਸਰਾਸਰ ਜ਼ਿਆਦਤੀ ਹੈ। ਇਹ ਬੀਜੇਪੀ ਦਾ ਮੈਂ ਸਮਝਦਾ ਹਾਂ ਕਿ ਇਸ ਤਰ੍ਹਾਂ ਕਿਸਾਨ ਭਰਾਵਾਂ ਨਾਲ ਵਿਵਹਾਰ ਕਰਨਾ ਜਿਵੇਂ ਕਿ ਅੱਤਵਾਦੀਆਂ ਨਾਲ ਕਰਦੇ ਹੈ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਅੱਜ ਬੀਜੇਪੀ ਦੇ ਆਗੂ, ਪੰਜਾਬ ਨਾਲ ਤਾਲੁਕਾਤ ਕਰ ਰੱਖਣ ਵਾਲੇ, ਜਿਹੜੇ ਆਪਣੇ ਆਪ ਨੂੰ ਕਿਸਾਨ ਕਹਿੰਦੇ ਨੇ, ਕਿਸਾਨਾਂ ਦੇ ਪੁੱਤਰ ਕਹਿੰਦੇ ਨੇ, ਉਹ ਅੱਜ ਪਤਾ ਨਹੀਂ ਕਿਉਂ ਉਹਨਾਂ ਨੇ ਚੁੱਪੀ ਧਾਰੀ ਹੈ। ਕਿਉਂ ਨਹੀਂ ਉਹ ਕਿਸਾਨਾਂ ਦੇ ਹਾਂ ਦੇ ਵਿੱਚ ਹਾਂ ਦਾ ਨਾਅਰਾ ਮਾਰ ਰਹੇ, ਪਰ ਰੱਬ ਮਾਫ ਨਹੀਂ ਕਰੇਗਾ ਇਹਨਾਂ ਲੋਕਾਂ ਨੂੰ ਜਿਹੜੇ ਕਿਸਾਨ ਵੀਰਾਂ ਨਾਲ ਧੱਕਾ ਕਰਨਗੇ। ਸੋ ਮੈਂ ਚੱਲਿਆ ਹਸਪੀਟਲ 'ਚ, ਫਿਰ ਉੱਥੇ ਜਾ ਕੇ ਅਗਰ ਕੋਈ ਗੱਲ ਹੋਈ ਤਾਂ ਤੁਹਾਡੇ ਨਾਲ ਮੁਲਾਕਾਤ ਕਰਾਂਗੇ ਔਰ ਤੁਹਾਨੂੰ ਦਿਖਾਵਾਂਗੇ। ਧੰਨਵਾਦ।